ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਿੰਨੇ ਵੀ ਤੁਸੀਂ ਸ਼ਹੀਦਾਂ ਦੇ ਵਾਰਸ ਅੱਜ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਪਹੁੰਚੇ ਹੋ, ਆਪ ਸਭ ਜੀ ਨੂੰ ਜੀ ਆਇਆਂ ਨੂੰ, ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਆਪ ਸਭ ਸ਼ਹੀਦ ਪਰਿਵਾਰਾਂ ਨੂੰ ਵਿਸ਼ੇਸ਼ ਕਰਕੇ ਸੱਦਾ ਦਿੱਤਾ ਹੈ ਕਿ ਸਾਡੇ ਨਾਲ ਖੜ੍ਹੇ ਨੇ ਭਾਈ ਸੁਲਤਾਨ ਸਿੰਘ ਜੀ, ਜਿਹੜੇ ਕਿ ਇੰਗਲੈਂਡ ਤੋਂ ਆਏ ਨੇ ਉਚੇਚੇ ਤੌਰ 'ਤੇ, ਤੇ ਤੁਹਾਡੇ ਵਰਗੇ ਪਰਿਵਾਰਾਂ ਪ੍ਰਤੀ, ਆਪਣੀ ਕੌਮ ਪ੍ਰਤੀ, ਉਸ ਸੰਘਰਸ਼ ਪ੍ਰਤੀ, ਸ਼ਹੀਦ ਪਰਿਵਾਰਾਂ ਪ੍ਰਤੀ ਇੱਕ ਬਹੁਤ ਸਤਿਕਾਰ ਤੇ ਸ਼ਰਧਾ ਦਾ ਭਾਵ ਇਹਨਾਂ ਦੇ ਮਨ ਦੇ ਵਿੱਚ ਆ। ਤੇ ਚਿਰਾਂ ਤੋਂ ਇਹ ਸਾਡੀਆਂ ਵੀਡੀਓਜ਼ ਵੇਖਦੇ ਸਨ ਤੇ ਕੱਲ੍ਹ ਪਹਿਲੀ ਵਾਰੀ ਇਹਨਾਂ ਨਾਲ ਫੋਨ 'ਤੇ ਗੱਲ ਹੋਈ ਆ ਤੇ ਉਸੇ ਵੇਲੇ ਹੀ ਪ੍ਰੋਗਰਾਮ ਬਣ ਗਿਆ। ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਕੁਝ ਸ਼ਹੀਦ ਪਰਿਵਾਰਾਂ ਦੇ ਦਰਸ਼ਨ ਕਰਨੇ ਆ, ਕੋਈ ਸੇਵਾ ਭੇਟਾ, ਕਿਉਂਕਿ ਜਿੱਡੀਆਂ ਜਿੱਡੀਆਂ ਵੱਡੀਆਂ ਕੁਰਬਾਨੀਆਂ, ਜਿੱਡੇ ਜਿੱਡੇ ਵੱਡੇ ਨਾਂ ਆਪ ਸਭ ਦੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਯੋਧਿਆਂ ਨੇ ਜਿਹੜੇ ਕੁਰਬਾਨੀਆਂ ਕੀਤੀਆਂ ਨੇ, ਅਸੀਂ ਥੋੜ੍ਹੀ ਬਹੁਤੀ ਮਾਇਆ ਦੇ ਕੇ ਉਹਦਾ ਕੋਈ ਬਦਲ ਨਹੀਂ, ਉਹਦਾ ਅਸੀਂ ਕੋਈ ਮੋੜ ਨਹੀਂ ਮੋੜ ਸਕਦੇ। ਪਰ ਇਹ ਇੱਕ ਸਤਿਕਾਰ ਦੀ ਭਾਵਨਾ ਵਾ ਆਪ ਜੀ ਦੇ ਵਰਗੇ ਸ਼ਹੀਦ ਪਰਿਵਾਰਾਂ ਦੇ ਪ੍ਰਤੀ। ਉਹ ਇੱਕ ਸਤਿਕਾਰ ਦੀ ਭਾਵਨਾ ਨੂੰ ਪ੍ਰਗਟ ਕਰਨ ਦਾ ਤਰੀਕਾ ਹੈ ਕਿ ਭਾਈ ਸੁਲਤਾਨ ਸਿੰਘ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਛ ਭੇਟਾ ਲੈ ਕੇ, ਉਹ ਭੇਟਾ ਦਾ ਇੱਕ ਬਹਾਨਾ ਬਸ ਤੁਹਾਡੇ ਪਰਿਵਾਰਾਂ ਦੇ ਦਰਸ਼ਨ ਕਰਨੇ ਸੀ ਤੇ ਗਾਂਹ ਇੱਥੋਂ ਜਾ ਕੇ ਤੁਹਾਡੇ ਪਰਿਵਾਰਾਂ ਦੇ ਜੇ ਇਹਨਾਂ ਨੂੰ ਕੁਝ ਸਮਾਂ ਮਿਲਿਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਕੁਝ ਪਰਿਵਾਰਾਂ ਦੇ ਘਰਾਂ ਤੱਕ ਲੈ ਕੇ ਜਾਵਾਂ, ਕਿਉਂਕਿ ਅਸੀਂ ਤੇ ਵੇਖਿਆ ਕਦੀ ਕਦੀ ਕੈਮਰੇ ਦੀ ਅੱਖ ਦੇ ਨਾਲ ਵੀ ਅਸੀਂ ਵਿਖਾਉਂਦੇ ਰਹੇ ਹਾਂ ਵੀ ਘਰਾਂ ਦੇ ਹਾਲਾਤ ਕੀ ਨੇ। ਭਈ ਦਸ ਦਸ ਰੁਪਈਆ ਲੱਖ ਇਨਾਮ ਸੀਗਾ ਸਿੰਘਾਂ ਦੇ ਸਿਰਾਂ 'ਚ ਤੇ ਅੱਜ ਘਰ ਨਲਕੇ ਵੀ ਨਹੀਂ ਹੈਗੇ, ਘਰ ਜਿਹੜਾ ਬੇਸਿਕ ਸਹੂਲਤਾਂ ਤੋਂ ਵਾਂਝਾ। ਪਰ ਜਿਸ ਤਰ੍ਹਾਂ ਇਹ ਦੱਸਦੇ ਨੇ, ਵਿਦੇਸ਼ਾਂ ਦੀਆਂ ਸੰਗਤਾਂ ਨਾਲ ਅਕਸਰ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਨੇਗੀਆਂ ਵੀ ਸ਼ਹੀਦ ਪਰਿਵਾਰਾਂ ਦੇ ਲਈ ਉੱਥੇ ਸਹਿਯੋਗ ਕਰਨ ਵਾਲਿਆਂ ਦੀ, ਸੇਵਾ ਕਰਨ ਵਾਲਿਆਂ ਦੀ ਕਮੀ ਕੋਈ ਨਹੀਂ ਜੀ। ਪਰ ਆਹ ਜਿਹੜੇ ਮੇਰੇ ਵਰਗੇ ਵਿੱਚ ਵਿਚੋਲੇ ਬਣੇ ਆ ਨਾ, ਇਹਨਾਂ ਨੇ ਆਪਣੀਆਂ ਡਿਊਟੀਆਂ ਸ਼ਾਇਦ ਇਮਾਨਦਾਰੀ ਨਾਲ ਨਹੀਂ ਨਿਭਾਈਆਂ ਤੇ ਓਨਾ ਵੱਡਾ ਕੰਮ ਹੋ ਨਹੀਂ ਸਕਿਆ ਜਿੰਨਾ ਹੋਣਾ ਹੋ ਸਕਦਾ ਸੀ। ਪਰ ਚਲੋ ਅਸੀਂ ਇੱਕ ਪਾਰਦਰਸ਼ੀ ਢੰਗ ਤਰੀਕਾ ਸ਼ੁਰੂ ਕੀਤਾ ਕਿ ਜੋ ਸਾਡੇ ਕੋਲ ਆਉਂਦਾ ਸੀ ਪਰਿਵਾਰਾਂ ਦੇ ਸਪੁਰਦ ਕਰ ਦਿੰਦੇ ਸਾਂ ਤੇ ਸਿੱਧਾ ਹੀ ਪਰਿਵਾਰ ਦਾ ਨੰਬਰ ਦੇ ਦਿੰਦੇ ਸਾਂ, ਬਈ ਸਤਿਗੁਰੂ ਕਿਰਪਾ ਕਰਨ ਕਿ ਤੁਸੀਂ ਅਸੀਂ ਜੋ ਸਾਡੇ ਕੋਲ ਆ ਅਸੀਂ ਦੇ ਦਿੱਤਾ ਵਾ, ਤੁਸੀਂ ਜੋ ਦੇਣਾ ਸਿੱਧਾ ਪਰਿਵਾਰ ਨੂੰ ਦੇ ਦਿਓ। ਤੇ ਅੱਜ ਸਾਡੇ ਕੋਲ ਦਸ ਗਿਆਰਾਂ ਪਰਿਵਾਰ ਪਹੁੰਚੇ ਨੇ ਤੇ ਅਸੀਂ ਸਾਰਿਆਂ ਨੂੰ ਵਾਰੀ-ਵਾਰੀ ਇੱਕ ਸੱਦਾ ਦਿਆਂਗੇ ਤੇ ਤੁਸੀਂ ਆ ਕੇ ਤੇ ਭਾਈ ਸਾਹਿਬ ਕੋਲੋਂ ਜਿਹੜੀ ਆ ਸੇਵਾ ਭੇਟਾ ਰਿਸੀਵ ਕਰੀ ਜਾਣੀ ਆ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਬਹੁਤ ਹੀ ਸਤਿਕਾਰਯੋਗ ਬੀਬੀ ਕਮਲਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਅਵਤਾਰ ਸਿੰਘ ਰੂਪੋ ਵਾਲੀ। ਇਹਨਾਂ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਅਠਤਾਲੀ ਪੰਜ ਅੱਸੀ ਪੰਜ ਸੌ ਦਸ, ਇਹ ਇਹਨਾਂ ਦਾ ਫੋਨ ਨੰਬਰ ਹੈ। ਭਾਈ ਅਵਤਾਰ ਸਿੰਘ ਰੂਪੋਵਾਲੀ ਕੇ ਸੀ ਐਫ ਦੇ ਬਹੁਤ ਵੱਡੇ ਖਾੜਕੂ ਸਨ ਤੇ ਬੀਬੀ ਜੀ ਜਿਹੜੇ ਆ ਕਿ ਸ਼ਾਇਦ ਇਹਨਾਂ ਨੇ ਆਪਣੀ ਬੇਟੀ ਨੂੰ ਜਨਮ ਵੀ ਜੇਲ੍ਹ 'ਚ ਹੀ ਦਿੱਤਾ ਹੈ ਤੇ ਇਹ ਵੀ ਗ੍ਰਿਫਤਾਰ ਕਰ ਲਏ ਗਏ ਸਨ ਉੱਥੋਂ। ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ ਭਾਈ ਸੁਲਤਾਨ ਸਿੰਘ ਜੀ ਦਾ। ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ ਬੀਬੀ ਅਮਰਜੀਤ ਕੌਰ ਲਖਣਾ ਤਪਾ ਤੋਂ, ਜਿਨ੍ਹਾਂ ਦਾ ਨੰਬਰ ਹੈ ਜੀ ਨੜਿਨਵੇਂ ਦੋ ਸੌ ਛੱਬੀ ਉੱਨੀ ਅੱਠ ਸੌ ਦਸ। ਇਹ ਬਹੁਤ ਵੱਡਾ ਸ਼ਹੀਦ ਪਰਿਵਾਰ ਆ ਔਰ ਬੜੇ ਛੋਟੇ ਜਿਹੇ ਘਰ ਦੇ ਵਿੱਚ ਬੜੀ ਮੁਸ਼ਕਲ ਕਿਰਾਏ 'ਤੇ ਰਹਿ ਕੇ ਆਪਣਾ ਜੀਵਨ ਨਿਰਵਾਹ ਕਰ ਰਹੇ ਆ। ਤੇ ਜਦੋਂ ਵੀ ਕਿਤੇ ਜਦੋਂ ਵੀ ਕਿਤੇ ਸਾਨੂੰ ਮੌਕਾ ਮਿਲਦਾ ਇਸ ਤਰ੍ਹਾਂ ਦੇ ਸਹਿਯੋਗੀ ਸੰਗਤਾਂ ਵੱਲੋਂ ਤੇ ਅਸੀਂ ਇਹਨਾਂ ਦਾ ਨਾਂ ਜ਼ਰੂਰ ਸੇਵਾ 'ਚ ਪਾਉਂਦੇ ਹਾਂ। ਤੇ ਇਹਨਾਂ ਤੋਂ ਅੱਗੇ ਗੱਲ ਕਰਾਂ ਜੀ ਭਾਈ ਭਲਵਿੰਦਰ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਦਵਿੰਦਰ ਸਿੰਘ ਜੀ ਗੋਰਾ, ਪਿੰਡ ਭੀਲੋਵਾਲ, ਨੜਿਨਵੇਂ ਇੱਕ ਸੌ ਇਕਤਾਲੀ ਪੈਂਹਠ ਦੋ ਸੌ ਇੱਕ, ਇਹ ਇਹਨਾਂ ਦਾ ਫੋਨ ਨੰਬਰ ਹੈ। ਤੇ ਪਿਛਲੇ ਦਿਨੀ ਇਹਨਾਂ ਬਰਸੀ ਵੀ ਮਨਾਈ ਸੀ, ਦਾਸ ਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਪਰ ਮੈਂ ਪਹੁੰਚ ਨਹੀਂ ਸਕਿਆ, ਮੈਂ ਮਾਫੀ ਚਾਹੁੰਦਾ। ਤੇ ਬਹੁਤ ਬਹੁਤ ਧੰਨਵਾਦ ਆਪ ਜੀ, ਤੁਸੀਂ ਇੱਥੇ ਪਹੁੰਚੇ ਹੋ। ਇਹਨਾਂ ਤੋਂ ਅੱਗੇ ਬੇਨਤੀ ਕਰਾਂ ਜੀ ਭਾਈ ਮੰਗਲ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਸਿਮਰਨਜੀਤ ਸਿੰਘ, ਪਿੰਡ ਕੋਟ ਹਯਾਤ, ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪਚਵੰਜਾ ਇਕਤਾਲੀ ਚਾਰ ਸੌ ਅਠੱਤੀ। ਇਹਨਾਂ ਦਾ ਘਰ ਦੀ ਛੱਤ ਡਿੱਗ ਪਈ ਹੈ ਜੀ ਤੇ ਬੜਾ ਮੁਸ਼ਕਲ ਜ਼ਿੰਦਗੀ ਜੀ ਰਿਹਾ ਇਹ ਵੀ ਸ਼ਹੀਦ ਪਰਿਵਾਰ, ਤੇ ਮਾੜਾ ਮੋਟਾ ਫੇਰ ਜੋੜ ਤੋੜ ਕਰਕੇ ਇਹਨਾਂ ਨੇ ਛੱਤ ਬਣਾਈ ਆ। ਤੇ ਭਾਈ ਸੁਲਤਾਨ ਸਿੰਘ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਵਾਰੀ ਫੇਰ ਗੇੜਾ ਲਾ ਕੇ ਆਇਓ ਤੇ ਕੁਛ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਵੱਡੇ ਕਾਰਜ ਨੇ ਜਿਹੜੇ ਅਧੂਰੇ ਨੇ ਉਹ ਪੂਰੇ ਕਰਨੇ ਆਪਾਂ। ਤੇ ਇਹਨਾਂ ਤੋਂ ਅੱਗੇ ਆ ਜੀ ਬੇਟਾ ਲਵਪ੍ਰੀਤ ਸਿੰਘ, ਜੋ ਕਿ ਬੇ ਸੁਪੁੱਤਰ ਨੇ ਸ਼ਹੀਦ ਭਾਈ ਪ੍ਰਤਾਪ ਸਿੰਘ, ਪਿੰਡ ਕੋਟ ਹਯਾਤ ਤੋਂ, ਇਹ ਵੀ ਨੰਬਰ ਹੈ ਇਹਨਾਂ ਜੀ ਛਿਆਸੀ ਨੌ ਸੌ ਇਕਾਨਵੇਂ ਪਚਾਨਵੇਂ ਚਾਰ ਸੌ ਗਿਆਰਾਂ। ਹਾਂਜੀ, ਇਹ ਵੀ ਬੇਟਾ ਇਹਨਾਂ ਦੇ ਘਰ 'ਚ ਪਾਣੀ ਦਾ ਪ੍ਰਬੰਧ ਨਹੀਂ ਸੀ, ਪਿਛਲੇ ਦਿਨੀ ਸੰਗਤਾਂ ਦੇ ਸਹਿਯੋਗ ਨਾਲ ਬੋਰ ਕਰਾ ਕੇ ਦਿੱਤਾ ਤੇ ਘਰ ਇਹਨਾਂ ਦਾ ਵੀ ਜਿਹੜਾ ਅਜੇ ਬਣਨ ਵਾਲਾ ਜੀ। ਇਹਨਾਂ ਤੋਂ ਅੱਗੇ ਸਤਿਕਾਰਯੋਗ ਬੀਬੀ ਬਲਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਰਜੀਤ ਸਿੰਘ ਬਹਿਲਾ, ਅੱਜ ਕੱਲ੍ਹ ਪਿੰਡ ਖੱਖ, ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਵੰਜਾ ਚੌਵੀ ਨੌ ਪਚਾਸੀ। ਭਾਈ ਸੁਰਜੀਤ ਸਿੰਘ ਬਹਿਲਾ ਜਿਹਦੇ ਮੁਕਾਬਲਿਆਂ ਦਾ ਵੱਡਿਆਂ ਦਾ ਜਦੋਂ ਜ਼ਿਕਰ ਆਉਂਦਾ ਤੇ ਫਿਰ ਸੁਰਜੀਤ ਸਿੰਘ ਬਹਿਲਾ ਜੀ ਦਾ ਜ਼ਿਕਰ ਬਹੁਤ ਸਤਿਕਾਰ ਨਾਲ ਹੁੰਦਾ। ਬਹੁਤ ਮਹਾਨ ਯੋਧੇ, ਦੋ ਭਰਾ ਸ਼ਹੀਦ ਹੋਏ ਨੇ ਉਹ। ਤੇ ਹਾਂਜੀ, ਬਹੁਤ ਬਹੁਤ ਮਿਹਰਬਾਨੀ। ਤੇ ਇਹਨਾਂ ਤੋਂ ਅੱਗੇ ਨੇ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਜੋਗਾ ਸਿੰਘ ਜੀ ਖਾਨਪੁਰ, ਜਿਨ੍ਹਾਂ ਦੇ ਪਰਿਵਾਰ ਦੇ ਗਿਆਰਾਂ ਪਰਿਵਾਰਕ ਮੈਂਬਰ ਜਿਹੜੇ ਆ ਉਸ ਸੰਘਰਸ਼ 'ਚ ਸ਼ਹੀਦ ਹੋਏ ਨੇ, ਜਿਹਦੇ ਵਿੱਚ ਇੱਕ ਪੂਰਾ ਪਰਿਵਾਰ ਪੂਲੇ ਨਿਹੰਗ ਨੇ ਇਹਨਾਂ ਦਾ ਸ਼ਹੀਦ ਕਰ ਦਿੱਤਾ ਸੀਗਾ ਤੇ ਅੱਜ ਇਹ ਪਰਿਵਾਰ ਨੂੰ ਵੀ ਸੱਦਿਆ। ਇਹਨਾਂ ਦੇ ਚਾਚਾ ਜੀ ਦਾ ਪਰਿਵਾਰ, ਉਹਨਾਂ ਦੀ ਸਿੰਘਣੀ ਬੀਬੀ ਮਨਜੀਤ ਕੌਰ ਜੀ, ਇਹ ਵੀ ਭਾਈ ਜੋਗਾ ਸਿੰਘ ਦਾ ਹੈ, ਕਿਉਂਕਿ ਦੋ ਪਰਿਵਾਰ ਜਿਹੜੇ ਉਦੋਂ ਖਤਮ ਕੀਤੇ ਸੀ ਪੂਲੇ ਨਿਹੰਗ ਨੇ, ਦੁਸ਼ਟ ਨੇ। ਤੇ ਇਹਦੇ ਪਰਿਵਾਰ ਦਾ ਨੰਬਰ ਜੀ ਅਠਾਨਵੇਂ ਸੱਤ ਸੌ ਪੱਚੀ ਸਤਾਈ ਦੋ ਛਿਆਸੀ ਇਹਨਾਂ ਦਾ ਫੋਨ ਨੰਬਰ ਹੈ ਜੀ। ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਤੋਂ ਅੱਗੇ ਨੇ ਜੀ ਅ, ਬੀਬੀ ਸ਼ਰਨਜੀਤ ਕੌਰ, ਸੁਪੁੱਤਰੀ ਸ਼ਹੀਦ ਭਾਈ ਜੈਮਲ ਸਿੰਘ, ਪਿੰਡ ਆਸਲਪੂਰੇ। ਫੋਨ ਨੰਬਰ ਹੈ ਜੀ ਪੰਜ ਸੱਤ ਦੋ ਨੌਂ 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 ਅੱਠ ਦੋ ਦੋ। ਤੇ ਪਾਣੀ ਦਾ ਕਰਕੇ ਫਸਲ ਮਾਰੀ ਗਈ ਤੇ ਕਈ ਵਾਰੀ ਇਹ ਬੇਟੀ ਫੋਨ ਕਰ ਦਿੰਦੀ ਹੈ ਕਿ ਅੰਕਲ, ਬੱਚਿਆਂ ਦੀ ਫੀਸ ਦਾ ਜਿਹੜਾ ਕੰਮ ਥੋੜ੍ਹਾ ਜਿਹਾ ਜਮ੍ਹਾਂ, ਤੇ ਕੋ ਕਹਿ ਲਓ ਵੀ ਸ਼ਾਇਦ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸੁਣ ਲੈਂਦੇ ਆ ਇਹਨਾਂ ਦੀਆਂ ਗੱਲਾਂ ਤੇ ਉਹ ਸਾਡੇ ਰਾਹੀਂ ਤੇ ਕੋਈ ਤਰ੍ਹਾਂ ਦੇ ਭਾਈ ਸੁਲਤਾਨ ਸਿੰਘ ਵਰਗੇ ਗੁਰਮੁਖਾਂ ਪਿਆਰਿਆਂ ਨੂੰ ਭੇਜ ਦਿੰਦੇ ਨੇ। ਇਹ ਪਰਿਵਾਰ ਸੀਗੇ ਜੀ ਸਾਰੇ ਸ਼ਹੀਦ ਪਰਿਵਾਰ, ਜਿਨ੍ਹਾਂ ਨੂੰ ਅੱਜ ਅ, ਭਾਈ ਸੁਲਤਾਨ ਸਿੰਘ ਜੀ ਨੇ ਇਹ ਸੇਵਾ ਭੇਟਾ ਕੀਤੀ ਆ। ਸਾਧ ਸੰਗਤ ਜੀ, ਅ, ਜਿਵੇਂ ਕਿ ਤੁਸੀਂ ਵੇਖਿਆ ਕਿ ਸਤਿਗੁਰੂ ਜੀ ਦੀ ਕਿਰਪਾ ਸਦਕਾ ਦਸ ਸ਼ਹੀਦ ਪਰਿਵਾਰਾਂ ਨੂੰ ਜਿਹੜੀ ਹੈ ਅ, ਸੇਵਾ ਭੇਟਾ ਅਸੀਂ ਦਿੱਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਕਰਕੇ ਸਾਨੂੰ ਵੰਡਣ ਵਾਲੇ ਥਾਂ ਬਹਾਇਆ ਤੇ ਜਦੋਂ ਵੀ ਕੋਈ ਪਰਿਵਾਰ ਆਸ ਉਮੀਦ ਨਾਲ ਸਾਡੇ ਕੋਲ ਆਉਂਦਾ ਹੈ ਤੇ ਸਾਨੂੰ ਸਾਡੇ ਗੁਰੂ ਸਾਹਿਬ ਨੇ ਫਰਕ ਨਹੀਂ ਸਿਖਾਇਆ। ਕੋਈ ਵੀ ਪਰਿਵਾਰ ਜਦੋਂ ਇੱਕ ਆਸ ਉਮੀਦ ਨਾਲ ਸਾਡੇ ਕੋਲ ਪਹੁੰਚਦਾ ਹੈ ਤੇ ਫਿਰ ਅਸੀਂ ਸੇਵਾ ਕਰਨ ਲੱਗਿਆਂ ਇਹ ਨਹੀਂ ਵੇਖਦੇ ਕਿ ਇਹ ਸ਼ਹੀਦ ਪਰਿਵਾਰ ਆ, ਇਹ ਸਿੱਖ ਪਰਿਵਾਰ ਆ ਜਾਂ ਇਹ ਹਿੰਦੂ ਪਰਿਵਾਰ ਆ ਜਾਂ ਇਹ ਕਿਸੇ ਹੋਰ ਕਮਿਊਨਿਟੀ ਨੂੰ ਬਿਲੋਂਗ ਕਰਦਾ। ਪਿਛਲੇ ਦਿਨੀਂ ਸਾਡੀ ਭੈਣ ਸ਼ਵੇਤਾ ਸ਼ਰਮਾ ਅ, ਫਗਵਾੜੇ ਤੋਂ ਸਾਡੇ ਕੋਲ ਆਪਣੀ ਮੁਸ਼ਕਲ ਲੈ ਕੇ ਆਏ ਸਨ। ਇਹਨਾਂ ਦੇ ਬੱਚੇ ਦਾ ਪੈਰ ਬੜਾ ਖਰਾਬ ਸੀਗਾ, ਕੈਂਸਰ ਦੀ ਪ੍ਰੋਬਲਮ ਸੀ। ਡਾਕਟਰਸ ਨੇ ਇਹ ਗੱਲ ਕਹੀ ਸੀਗੀ ਕਿ ਸ਼ਾਇਦ ਲੱਤ ਕੱਟਣੀ ਪੈਣੀ ਆ ਤੇ ਇਹ ਇੱਕ ਆਸ ਉਮੀਦ ਦੇ ਨਾਲ ਸਾਡੇ ਕੋਲ ਪਹੁੰਚੇ ਤੇ ਇਹਨਾਂ ਨੇ ਸਾਨੂੰ ਹੁਕਮ ਕੀਤਾ ਕਿ ਸਭ ਦੀ ਤੁਸੀਂ ਮਦਦ ਕਰਦੇ ਕਰਾਉਂਦੇ ਹੋ ਤੇ ਸਾਡੀ ਵੀ ਕਰੋ। ਤੇ ਅਸੀਂ ਸਗੋਂ ਮੈਂ ਕਿਹਾ ਕਿ ਭੈਣ ਜੀ, ਅਸੀਂ ਤੇ ਤੁਹਾਨੂੰ ਪਤਾ ਅਸੀਂ ਵੀਡੀਓ ਕਿਹਨਾਂ ਦੀਆਂ ਪਾਉਂਦੇ, ਕਹਿੰਦੇ ਸਾਨੂੰ ਪਤਾ ਕਿ ਤੁਸੀਂ ਖਾੜਕੂ ਸ਼ਹੀਦ ਪਰਿਵਾਰਾਂ ਦੀ ਮਦਦ ਕਰਦੇ ਹੋ ਤੇ ਸਾਨੂੰ ਆਸ ਉਮੀਦ ਆ ਕਿ ਤੁਸੀਂ ਸਾਡੇ ਲਈ ਵੀ ਕਰੋਗੇ। ਤੇ ਇਹ ਪਰਿਵਾਰ ਫਿਰ ਸਾਡੇ ਕੋਲ ਆਇਆ ਜੀ, ਵੀਡੀਓ ਪਾਈ, ਸੰਗਤ ਨੇ ਬੜਾ ਸਾਥ ਦਿੱਤਾ ਔਰ ਅ, ਹੁਣ ਉਹ ਬੱਚੇ ਦਾ ਇਲਾਜ ਚੱਲ ਰਿਹਾ। ਤੇ ਪਿਛਲੇ ਦਿਨੀਂ ਉਹ ਵੀਡੀਓ ਵੇਖ ਕੇ ਸਾਡੇ ਇੱਕ ਭੈਣ ਜੀ ਨੇ ਜਰਮਨ ਤੋਂ, ਉਹ ਜਰਮਨ ਵਾਲੇ ਭੈਣ ਜੀ ਅਸੀਂ ਕਹਿੰਦੇ ਆ ਨਾ ਸਤਿਗੁਰੂ ਜਾਣਦੇ ਆ, ਉਹਨਾਂ ਦੇ ਭਰਾ ਵੀ ਸ਼ਹੀਦ ਹੋਏ ਨੇ ਤੇ ਉਹ ਕਹਿੰਦੇ ਵੀ ਪਿੱਛੇ ਕੁਛ ਨਹੀਂ ਬਚਿਆ, ਬਲਵਿੰਦਰ ਆਉਣ ਨੂੰ ਜੀ ਨਹੀਂ ਕਰਦਾ। ਤੇ ਉਹ ਫਿਰ ਆਪਣੀ ਕਿਰਤ ਕਮਾਈ ਚੋਂ ਸਾਨੂੰ ਸ਼ਹੀਦ ਪਰਿਵਾਰਾਂ ਲਈ ਵੀ ਸੇਵਾ ਭੇਜਦੇ ਆ। ਤੇ ਉਹਨਾਂ ਨੇ ਵੀਡੀਓ ਵੇਖ ਕੇ ਭੈਣ ਸ਼ਵੇਤਾ ਸ਼ਰਮਾ ਦੇ ਲਈ ਹੁਕਮ ਕੀਤਾ ਸੀ ਕਿ ਇਹਨਾਂ ਨੂੰ ਸਾਡੇ ਵੱਲੋਂ ਦਸ ਹਜ਼ਾਰ ਰੁਪਈਆ ਭੇਟਾ ਦੇ ਦਿਓ। ਤੇ ਅੱਜ ਉਹ ਭੈਣ ਜੀ ਸਾਡੇ ਕੋਲ ਪਹੁੰਚੇ ਨੇ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆ ਜਾਣ ਮੰਚ ਤੇ, ਤੇ ਬੀਬੀ ਸਾਡੇ ਭੈਣ ਜੀ ਜਰਮਨ ਵਾਲੇ ਭੈਣ ਜੀ ਵੱਲੋਂ ਭੇਜੀ ਦਸ ਹਜ਼ਾਰ ਦੀ ਸੇਵਾ ਕਬੂਲ ਕਰਨ। ਤੇ ਬਹੁਤ ਬਹੁਤ ਮਿਹਰਬਾਨੀ। ਤੇ ਨਾਲ ਦੀ ਨਾਲ ਹੀ ਆਪ ਸਭ ਸੰਗਤਾਂ ਵੀ ਅਰਦਾਸ ਕਰਿਓ ਕਿ ਇਹਨਾਂ ਦੇ ਬੱਚੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਕਿਉਂਕਿ ਅ, ਆਮਦਨ ਦਾ ਸਾਧਨ ਬੜਾ ਸੀਮਤ ਆ ਕਿ ਸਿਰ ਦਾ ਸਾਈਂ ਵੀ ਜਿਹੜਾ ਉਹ ਮਤਲਬ ਸਿਰ ਤੇ ਨਹੀਂ, ਇਕੱਲੀ ਮਾਂ ਤੇ ਬੜੀ ਮੁਸ਼ਕਲ ਦੇ ਨਾਲ ਅ, ਬੱਚੇ ਦੀ ਸਾਰੀ ਅ, ਇਲਾਜ ਦਾ ਕਰ ਰਹੇ ਹੋ। ਸਭ ਸੰਗਤਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਜ਼ਰੂਰ ਅ, ਜਿਹੜਾ ਵਾ ਅ, ਭੈਣ ਜੀ ਸ਼ਵੇਤਾ ਸ਼ਰਮਾ ਦਾ ਵੀ ਖਿਆਲ ਰੱਖਿਓ ਬਿਨਾਂ ਕਿਸੇ ਫਰਕ ਦੇ। ਤੇ ਭੈਣ ਜੀ, ਤੁਸੀਂ ਇੱਕ ਤੇ ਭੈਣ ਜੀ ਦਾ ਧੰਨਵਾਦ ਕਰਦੇ ਹੋ ਤੇ ਦੂਸਰਾ ਆਪਣਾ ਫੋਨ ਨੰਬਰ ਬੋਲ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮੈਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਮੇਰਾ ਸਾਥ ਸਾਧ ਸੰਗਤ ਨੇ ਸਭ ਨੇ ਦਿੱਤਾ ਵੀ ਬਹੁਤ ਹੈ। ਜੇ ਮੇਰੇ ਕੋਲ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤੇ ਮਹਾਰਾਜ ਜੀ ਮੈਨੂੰ ਮਾਫ ਕਰਨ। ਮੈਂ ਭਾਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੇਰੇ ਬੱਚੇ ਦਾ ਇਲਾਜ ਸ਼ੁਰੂ ਹੋ ਚੁੱਕਿਆ ਹੈ। ਹੁਣ ਉਹਦੀਆਂ ਕੀਮੋ ਚੱਲਦੀਆਂ ਪਈਆਂ ਨੇ, ਹਜੇ ਆਪਰੇਸ਼ਨ ਹੋਣਾ ਹੈ, ਉਹ ਮੇਰੇ ਕੋਲ ਹਜੇ ਮੇਰੇ ਹਾਂ ਵੱਸ 'ਚ ਨਹੀਂ ਗਾ, ਪਰ ਸਾਧ ਸੰਗਤ ਨੇ ਚਾਹਿਆ ਤੇ ਜ਼ਰੂਰ ਉਹ ਵੀ ਹੋਵੇਗਾ। ਬਸ ਬਹੁਤ ਬਹੁਤ ਸ਼ੁਕਰੀਆ।
ਫੋਨ ਨੰਬਰ ਫੋਨ ਨੰਬਰ ਬੋਲ।
ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸਤੱਤਰ ਛਪੰਜਾ, ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸਤੱਤਰ ਛਪੰਜਾ।
ਭੈਣ ਜੀ, ਜਰਮਨ ਵਾਲਿਆਂ ਦਾ ਵੀ ਧੰਨਵਾਦ ਕਰ ਦਿਓ।
ਬਹੁਤ ਬਹੁਤ ਭੈਣ ਜੀ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲੋਂ ਤੁਹਾਨੂੰ ਸਲੂਟ ਹੈ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਸਾਡੇ ਕੋਲ ਜਦੋਂ ਵੀ ਕੋਈ ਆਸ ਉਮੀਦ ਨਾਲ ਆਏਗਾ, ਕਰਨ ਕਰਾਉਣ ਵਾਲੇ ਸਤਿਗੁਰੂ ਅਕਾਲ ਪੁਰਖ ਆਪ ਨੇ, ਪਰ ਅਸੀਂ ਕਦੀ ਸਾਡੇ ਤੇ ਇੱਕ ਟੈਗ ਜ਼ਰੂਰ ਲੱਗਾ ਕਿ ਇਹ ਸ਼ਹੀਦ ਪਰਿਵਾਰਾਂ ਦੀ ਮਦਦ ਕਰਦੇ ਆ ਜਾਂ ਗੁਰਸਿੱਖਾਂ ਦੀ ਕਰਦੇ ਆ। ਬਿਲਕੁਲ ਕਰਦੇ ਆ, ਉਹ ਹਮੇਸ਼ਾ ਪਹਿਲ ਸਾਡੀ ਰਹੇਗੀ ਸਾਡੇ ਸ਼ਹੀਦ ਪਰਿਵਾਰ। ਪਰ ਜੇ ਕੋਈ ਆਸ ਉਮੀਦ ਨਾਲ ਕੋਈ ਵੀ ਸਾਡੇ ਕੋਲ ਆ ਜਾਏਗਾ ਤੇ ਸਾਨੂੰ ਸਾਡੇ ਗੁਰੂ ਸਾਹਿਬ ਨੇ, ਜਿਵੇਂ ਮੈਂ ਪਹਿਲਾਂ ਕਹਿ ਚੁੱਕਾ ਕਿ ਫਰਕ ਨਹੀਂ ਸਿਖਾਇਆ, ਅਸੀਂ ਯਥਾ ਸੰਭਵ ਜਿੰਨੀ ਵੀ ਮਦਦ ਸੇਵਾ ਕਰ ਸਕਦੇ ਹਾਂ ਸੰਗਤ ਦੇ ਸਹਿਯੋਗ ਨਾਲ ਜ਼ਰੂਰ ਕਰਾਂਗੇ। ਤੇ ਆਪ ਸਭ ਸੰਗਤਾਂ ਨੂੰ ਵੀ ਬੇਨਤੀ ਆ ਕਿ ਭੈਣ ਸ਼ਵੇਤਾ ਸ਼ਰਮਾ ਦੇ ਫੋਨ ਨੰਬਰ ਦੇ ਉੱਤੇ ਕਾਲ ਕਰਿਓ। ਉਹਦੇ ਉੱਤੇ ਫੋਨ ਪੇ, ਗੂਗਲ ਪੇ ਸਭ ਕੁਝ ਚੱਲਦਾ। ਤੁਹਾਡੇ ਦੋ ਸੌ ਸੌ ਦੋ ਦੋ ਸੌ ਰੁਪਏ ਨਾਲ ਲੱਖਾਂ ਰੁਪਏ ਇਕੱਠੇ ਹੋ ਸਕਦੇ ਆ। ਬੱਚੇ ਦਾ ਇਲਾਜ ਬੜਾ ਮਹਿੰਗਾ, ਆਮਦਨ ਬੜੀ ਸੀਮਤ ਆ। ਤੇ ਆਪ ਜਿਹੜੀਆਂ ਸੰਗਤਾਂ ਨੇ ਪਹਿਲਾਂ ਸਹਿਯੋਗ ਕੀਤਾ, ਅਸੀਂ ਉਹਨਾਂ ਦੇ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਚੈਨਲ ਤੇ ਇਹਨਾਂ ਦੀ ਵੀਡੀਓ ਚੱਲਣ ਤੇ ਸੰਗਤ ਨੇ ਭਰੋਸਾ ਪ੍ਰਗਟ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਬੇਹੱਦ ਲੋੜਵੰਦ ਪਰਿਵਾਰ ਦੀ ਬਿਲਕੁਲ ਸੱਚੀ ਸੁੱਚੀ ਗੱਲ ਕਰਦੇ ਹਾਂ। ਭਾਈ ਸੁਲਤਾਨ ਸਿੰਘ ਜੀ, ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਭਈ ਇਸ ਸੇਵਾ ਕਾਰਜ ਬਾਰੇ ਜਾਂ ਅੱਜ ਦੇ ਇਹ ਸ਼ਹੀਦ ਪਰਿਵਾਰਾਂ ਦੇ ਤੁਸੀਂ ਸੇਵਾ ਕੀਤੀ ਹੈ ਆਪਣੀ ਕਿਰਤ ਕਮਾਈ ਦੇ ਵਿੱਚੋਂ, ਤੇ ਜ਼ਰੂਰ ਕੁਝ ਲਫ਼ਜ਼ ਸਾਂਝੇ ਕਰੋ ਵੀ ਕਿਵੇਂ ਤੁਹਾਨੂੰ ਇਹ ਮਨ 'ਚ ਆਇਆ ਜਾਂ ਉੱਥੇ ਦੀ ਸੰਗਤ ਇਹਨਾਂ ਸ਼ਹੀਦ ਪਰਿਵਾਰਾਂ ਬਾਰੇ ਕੀ ਸੋਚਦੀ ਹੈ, ਜ਼ਰੂਰ ਸਾਂਝੇ ਕਰੋ ਲਫ਼ਜ਼ ਜੀ।
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਸਾਰੀ ਸਿੱਖ ਸੰਗਤ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਆਪਣੇ ਮਨ ਤੇ ਹਿਰਦੇ ਕਦੀ ਨਿਰਾਸ਼ ਨਾ ਕਰਨਾ। ਮੇਰੇ ਵਰਗੇ ਹਜ਼ਾਰਾਂ ਲੱਖਾਂ ਹੀ ਗੁਰਸਿੱਖ ਭਾਈ ਨੇ ਜਿਹੜੇ ਤੁਹਾਨੂੰ ਇੱਕ ਭੈਣ ਭਰਾ ਮਾਤਾ ਪਿਤਾ ਦੀ ਨਜ਼ਰ ਨਾਲ ਵੇਂਹਦੇ ਨੇ। ਮੇਰੀ ਅੱਖਾਂ ਭਰ ਆਉਂਦੀਆਂ ਨੇ ਤੁਹਾਡੇ ਵੱਲ ਜਦੋਂ ਮੈਂ ਵੇਖਦਾ ਕਿ ਸਾਡੀ ਸਿੱਖ ਕਮਿਊਨਿਟੀ, ਸਾਡਾ ਸਿੱਖ ਪੰਥ ਇੱਕ ਬੜਾ ਆਰਥਿਕ ਪਾਸੋਂ ਮਜ਼ਬੂਤ ਪੰਥ ਆ। ਜਿਹੜੀ ਇਹ ਆਰਥਿਕ ਮਾਇਆ ਆਉਣੀ ਚਾਹੀਦੀ ਹੈ ਸਹੀ ਪਰਿਵਾਰਾਂ ਤੇ, ਉੱਥੇ ਪਹੁੰਚ ਨਹੀਂ ਰਹੀ। ਪਰ ਜਿਹੜਾ ਵੀਰ ਨੇ ਉਪਰਾਲਾ ਕੀਤਾ ਆ, ਇਸ ਉਪਰਾਲੇ ਤਹਿਤ ਜਿਹੜਾ ਵਿੱਚ ਇੱਕ ਪਰਦਾ ਹੁੰਦਾ ਆ ਸੇਵਾ ਦਾ, ਉਹ ਪਰਦਾ ਦੂਰ ਕਰਨ ਦੇ ਨਾਲ ਨਾਲ ਮੇਰੇ ਵਰਗੇ ਗੁਰਸਿੱਖ ਆਪ ਅੱਗੇ ਆ ਕੇ ਮਦਦ ਕਰਨਗੇ। ਜਿਸ ਤਰ੍ਹਾਂ ਹੁਣ ਮੈਂ ਵਾਪਸ ਜਦੋਂ ਜਾਵਾਂਗਾ, ਮੈਂ ਹੋਰ ਵੀ ਆਪਣੇ ਸੰਗੀ ਸਾਥੀਆਂ ਨੂੰ ਇਹ ਵੀਡੀਓ ਦਿਖਾ ਕੇ ਕਹਾਂਗਾ, ਦੇਖੋ ਅਸੀਂ ਆਪ ਜਾ ਕੇ ਇਹਨਾਂ ਪਰਿ- ਪਰਿਵਾਰਾਂ ਨੂੰ ਮਿਲੀਏ, ਵੀਰ ਸਾਹਿਬ ਉਹਨਾਂ ਦੀਆਂ ਡਿਟੇਲਾਂ ਸਿੱਧੀਆਂ ਦਿੰਦੇ ਨੇ ਤੇ ਆਪਾਂ ਉਹਨਾਂ ਦੀ ਮਦਦ ਕਰੀਏ। ਆਪਣੇ ਮਨ ਕਦੀ ਵੀ ਨਿਰਾਸ਼ ਨਾ ਕਰਨਾ। ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਤੁਸੀਂ ਬੜੇ ਉੱਤੇ ਹੋ। ਭਾਵੇਂ ਇੱਥੋਂ ਦੇ, ਮੈਂ ਦੇਖਿਆ ਇੱਥੋਂ ਦਾ ਕੀ ਵਤੀਰਾ ਹਿੰਦੁਸਤਾਨ ਦੀ ਧਰਤੀ ਤੇ, ਕਿ ਲੋਕ ਇਸ ਪਾਸੇ ਜਾਂ ਇਸ ਪਾਸੇ ਮਦਦ ਕਰਨ ਤੋਂ ਝਿਜਕਦੇ ਨੇ। ਸਰਕਾਰ ਦਾ ਦਬਦਬਾ ਆ, ਅਸੀਂ ਉਹਨਾਂ ਦੀ ਵੀ ਸਮਰੱਥਾ ਸਮਝ ਸਕਦੇ ਹਾਂ, ਪਰ ਲੇਕਿਨ ਆਪਣੇ ਮਨ ਕਦੀ ਨਾ ਨਿਰਾਸ਼ ਕਰਨਾ। ਸਿੱਖ ਪੰਥ ਬੜੀ ਚੜ੍ਹਦੀ ਕਲਾ ਵਾਲਾ ਪੰਥ ਆ ਤੇ ਚੜ੍ਹਦੀ ਕਲਾ ਵਾਲਾ ਰਹੇਗਾ ਸਿੱਖੀ ਨਾਲ ਜੁੜੇ ਰਹਿਣਾ, ਆਪਣੇ ਬੱਚਿਆਂ ਨੂੰ ਵੀ ਸਿੱਖੀ ਨਾਲ ਜੋੜਨਾ।
ਜੀ।
ਜਿਹੜੇ ਵੀ ਸ਼ਹੀਦ ਹੋਏ ਨੇ ਤੁਹਾਡੇ ਪਰਿਵਾਰਾਂ ਚੋਂ, ਇਹ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਹੋਏ ਨੇ ਤੇ ਸਾਡਾ ਫਰਜ਼ ਬਣਦਾ ਜਿਹੜਾ ਬੂਟਾ ਉੱਗਣ ਡਿਆ ਉਸ ਬੂਟੇ ਨੂੰ ਚੰਗੀ ਤਰ੍ਹਾਂ ਪ੍ਰਫੁੱਲਤ ਕਰਨਾ, ਸਿੱਖੀ ਦੇ ਵਿੱਚ ਉਹਨਾਂ ਨੂੰ ਪਰਪੱਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਸਾਡੇ ਨਾਲ ਨੇ ਤਿੰਨ ਸ਼ਹੀਦ ਪਰਿਵਾਰਾਂ ਦੇ ਭਰਾਤਾ ਭਾਈ ਜਗਦੀਸ਼ ਸਿੰਘ ਜੀ ਵਡਾਲਾ, ਜਿਹੜੇ ਇਸ ਗੁਰੂ ਘਰ ਦੇ ਵਿੱਚ ਬਤੌਰ ਮੁੱਖ ਸੇਵਾਦਾਰ ਸੇਵਾ ਕਰਦੇ ਆ, ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਸੁਲਤਾਨ ਸਿੰਘ ਹੁਣਾਂ ਦਾ ਧੰਨਵਾਦ ਵੀ ਕਰ ਦੇਣ ਤੇ ਆਏ ਹੋਏ ਸ਼ਹੀਦ ਪਰਿਵਾਰਾਂ ਦਾ ਵੀ ਜ਼ਰੂਰ ਸਤਿਕਾਰ ਕਰਨਗੇ।
ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਸ਼ਹੀਦਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਇਸ ਗੁਰਦੁਆਰਾ ਸਾਹਿਬ, ਗੁਰਦੁਆਰਾ ਦਾ ਸਾਰਿਆਂ ਦਾ ਸਾਂਝਾ ਹੀ ਹੈ, ਤੁਹਾਂ ਇੱਥੇ ਚਰਨ ਪਾਏ, ਸ਼ਹੀਦ ਪ- ਪਰਿਵਾਰਾਂ ਦੇ ਦਰਸ਼ਨ ਹੋਏ, ਉਹਨਾਂ ਦੇ ਮਾਤਾਵਾਂ ਦੇ, ਉਹਨਾਂ ਦੀਆਂ ਘਰਦਿਆਂ ਦੇ, ਉਹਨਾਂ ਦੇ ਬੱਚਿਆਂ ਦੇ ਪਰਿਵਾਰ ਚੋਂ। ਅਸੀਂ ਆਪ ਸੇ ਉਹ ਤੁਹਾਡੀ ਚੜ੍ਹਦੀ ਕਲਾ ਮੰਗਦੇ ਹਾਂ ਵੀ ਸ਼ਹੀਦ ਪਰਿਵਾਰਾਂ ਦੀ ਹਮੇਸ਼ਾ ਚੜ੍ਹਦੀ ਕਲਾ ਰਵੇ ਤੇ ਇੱਦਾਂ ਦੇ ਭਾਈ ਸੁਲਤਾਨ ਸਿੰਘ ਵਰਗੇ ਹੋਰ ਜਿੱਦਾਂ ਦੇ ਹਜ਼ਾਰਾਂ ਲੱਖਾਂ ਬਾਹਰ ਸਿੱਖ ਬੈਠੇ ਨੇ ਤੁਹਾਡੀ ਮਦਦ ਕਰਨ ਵਾਸਤੇ। ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਇੱਥੇ ਵੀ ਬੜੇ ਬੈਠੇ ਨੇ, ਪਰ ਇੱਥੇ ਕੋਈ ਸੇਵਾ ਕਰਨ ਨੂੰ ਅੱਗੇ ਨਹੀਂ ਆਉਂਦਾ। ਇੱਥੇ ਵੀ ਬੜੇ ਬੜੇ ਸਿੱਖ ਹੈਗੇ ਨੇ ਜਿਹੜੇ ਸੇਵਾ ਕਰ ਸਕਦੇ ਨੇ, ਬੜੀ ਬੜੀਆਂ ਵੱਡੀਆਂ ਸੰਸਥਾਵਾਂ ਨੇ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਵੀ ਸੇਵਾ ਕਰ ਸਕਦੀ ਆ, ਪਰ ਉਹ ਕਿਸੇ ਦੀ ਸਾਰ ਨਹੀਂ ਲੈਂਦੀ। ਉਹ ਚੰਦ ਕੁ ਬੰਦੇ ਜਿਹੜੇ ਉੱਥੇ ਬੈਠੇ ਨੇ ਉਹਨਾਂ ਦੀ ਸਾਰ ਲੈਂਦੀ ਆ। ਤੇ ਜਾਂ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਨੇ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਇਹ ਸੇਵਾਵਾਂ ਨਿਭਾਈਆਂ ਨੇ, ਜਿਹੜੇ ਘਰ ਘਰ ਜਾ ਕੇ ਸ਼ਹੀਦ ਪਰਿਵਾਰਾਂ ਦੀਆਂ ਇੰਟਰਵਿਊਆਂ ਲਈਆਂ, ਤੁਹਾਡੇ ਹਾਲ ਚਾਲ ਪੁੱਛੇ। ਨਹੀਂ ਤੇ ਕੌਣ ਹਾਲ ਚਾਲ ਪੁੱਛਦਾ? ਤੁਹਾਨੂੰ ਸਾਰੇ ਤੁਸੀਂ ਜਾਣਦੇ ਜੇ ਵੀ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਕਿਸੇ ਕੋਲ ਦਸ ਰੁਪਈਏ ਵੀ ਮੰਗੋ ਤਾਂ ਕੋਈ ਦਿੰਦਾ ਨਹੀਂ। ਮੈਂ ਤਾਂ ਬਹੁਤ ਧੰਨਵਾਦੀ ਹਾਂ ਭਾਈ ਸੁਲਤਾਨ ਸਿੰਘ ਜੀ ਹੋਣਾ ਦਾ, ਯੂਕੇ ਦੀ ਧਰਤੀ ਤੇ ਰਹਿ ਕੇ ਉੱਥੇ ਜੰਮ, ਉੱਥੋਂ ਦੇ ਜੰਮਪਲ ਨੇ, ਹਾਲਾਂਕਿ ਜੰਮਪਲ ਵੀ ਉੱਥੋਂ ਦੇ ਨੇ, ਪੰਜਾਬ ਦੇ ਹੁੰਦੇ ਧੁਰੇ ਕੀ ਕਰ ਦਿੰਦੇ, ਉੱਥੋਂ ਦੇ ਜੰਮਪਲ ਹੁੰਦਿਆਂ ਵੀ ਇੰਨਾ ਕੋਈ ਸੋਚਣ ਦੇ ਨੇ, ਕਿੰਨਾ ਤੁਹਾਡਾ ਮਾਣ ਸਤਿਕਾਰ ਆ। ਇਹ ਹਮੇਸ਼ਾ ਰਹੇਗਾ, ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਰਹੇਗੀ ਤੇ ਸਾਡੇ ਇਹ ਵੀ ਵੀਰ ਚੜ੍ਹਦੀ ਕਲਾ 'ਚ ਰਹਿਣਗੇ। ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਗੁਰੂ ਘਰ ਦੇ ਵਿੱਚ ਤੁਹਾਨੂੰ ਸੇਵਾ ਭੇਟ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਸ਼ਹੀਦ ਪਰਿਵਾਰਾਂ ਦਾ। ਸਤਿਗੁਰੂ ਜੀ ਦੇ ਚਰਨਾਂ 'ਚ ਸਾਡੇ ਲਈ ਵੀ ਅਰਦਾਸ ਕਰਿਓ, ਇਹਨਾਂ ਗੁਰਮੁਖਾਂ ਪਿਆਰਿਆਂ ਲਈ ਵੀ ਅਰਦਾਸ ਕਰਿਓ ਵੀ ਸਤਿਗੁਰੂ ਇਹਨਾਂ ਨੂੰ ਇਹਨਾਂ ਦੀ ਕਿਰਤ ਕਮਾਈ 'ਚ ਬਰਕਤਾਂ ਪਾਉਣ ਤੇ ਇਹ ਉੱਥੇ ਰਹਿ ਕੇ ਵੀ, ਕਿਉਂਕਿ ਸ਼ਾਇਦ ਵਾਰ-ਵਾਰ ਇਹਨਾਂ ਦਾ ਆਉਣਾ ਹਰ ਵਾਰੀ ਸੰਭਵ ਨਾ ਹੋਏ, ਪਰ ਜਿਸ ਤਰ੍ਹਾਂ ਦਾ ਇਹਨਾਂ ਨੂੰ ਸਾਡਾ ਢੰਗ ਤਰੀਕਾ ਲੱਗਦਾ, ਪਾਰਦਰਸ਼ੀ ਢੰਗ ਤਰੀਕੇ ਨਾਲ ਇਹ ਸਾਨੂੰ ਉੱਥੇ ਬੈਠੇ ਵੀ ਸੇਵਾ ਭੇਜਣਗੇ ਅਤੇ ਇਸੇ ਤਰ੍ਹਾਂ ਹੀ ਸੇਵਾ ਵੰਡ ਕੇ ਪਰਿਵਾਰਾਂ ਦੇ ਵਿੱਚ ਪੂਰੇ ਨਾਂ, ਪਤੇ, ਫੋਨ ਨੰਬਰ ਦੱਸ ਕੇ ਇੱਕ ਵੀਡੀਓ ਕਲਿੱਪ ਇਹਨਾਂ ਤੱਕ ਹਮੇਸ਼ਾ ਪਹੁੰਚਦਾ ਰਹੇਗਾ। ਅਤੇ ਭਾਈ ਸੁਲਤਾਨ ਸਿੰਘ ਜੀ, ਅਸੀਂ ਆਪ ਜੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਇਕੱਲੇ ਨਾ ਕਰ ਸਕਦੇ ਹੋ, ਉੱਥੇ ਇੱਕ ਟੀਮ ਬਣਾਓ, ਆਪਣੇ ਵਰਗੇ ਨੌਜਵਾਨ ਇਕੱਤਰ ਕਰੋ, ਆਪਣੇ ਇੱਕ WhatsApp group ਬਣਾਓ। ਕੋਈ ਦਸ ਦਸ ਵੀਹ ਵੀਹ ਪਾਉਂਡ ਦੇ ਨਾਲ ਇੱਥੇ ਤੁਹਾਨੂੰ ਸੁਣ ਕੇ ਸ਼ਾਇਦ ਹੈਰਾਨੀ ਹੋਵੇ ਕਿ ਇੱਥੇ ਦੋ ਹਜ਼ਾਰ ਚਾਰ ਹਜ਼ਾਰ ਰੁਪਈਏ ਦੇ ਨਾਲ ਇੱਕ ਪਰਿਵਾਰ ਦੇ ਪੂਰੇ ਮਹੀਨੇ ਦੇ ਰਾਸ਼ਨ ਦਾ ਪ੍ਰਬੰਧ ਹੋ ਜਾਂਦਾ, ਕਿਉਂਕਿ ਪਿੱਛੇ ਰਹਿ ਹੀ ਦੋ ਦੋ ਤਿੰਨ ਤਿੰਨ ਜੀ ਗਏ ਨੇ, ਕਈ ਵਾਰੀ ਮਾਤਾ ਪਿਤਾ ਹੀ ਨੇ ਬਜ਼ੁਰਗ ਇਕੱਲੇ, ਕੋਈ ਬਹੁਤ ਵੱਡੇ ਖਰਚੇ ਨਹੀਂ ਗੇ ਅਤੇ ਉਹਨਾਂ ਨੂੰ ਇਹ ਇੰਨਾ ਕੁ ਹੁੰਦਾ ਵੀ ਰਾਸ਼ਨ ਪਾਣੀ ਮਿਲ ਜੇ, ਕਿਤੇ ਦਵਾਈ ਦਾਰੂ ਮਿਲ ਜੇ, ਕਿਤੇ ਉਹਨਾਂ ਦੇ ਬਿੱਲ ਬੁੱਲ ਕਲੀਅਰ ਹੋ ਜਾਣ ਬਿਜਲੀ ਦੇ, ਅਤੇ ਉਹਨੇ ਨਾਲ ਹੀ ਉਹ ਸੈਟਿਸਫਾਈਡ ਨੇ। ਕੋਈ ਬਹੁਤ ਵੱਡੀਆਂ ਮੰਗਾਂ ਨਹੀਂ ਗੀਆਂ।
ਮੈਂ ਇੱਕ ਚੀਜ਼ ਇੱਥੇ ਅੱਜ ਕਰਨੀ ਚਾਹੁੰਦਾ ਹਾਂ।
ਜੀ।
ਸਾਡੇ ਪੰਥ ਦੇ ਵਿੱਚ ਦਸਵੰਧ ਦੀ ਰੀਤੀ ਰਿਵਾਜ ਨੇ, ਦਸਵੰਧ ਕੱਢਣਾ।
ਜੀ ਜੀ।
ਦਸਵੰਧ ਇਕੱਲਾ ਆਰਥਿਕ ਪੱਖੋਂ ਨਹੀਂ ਹੁੰਦਾ ਕਿ ਮਾਇਆ ਦੇਣੀ ਜਾਂ ਸਰੀਰਕ ਤੌਰ ਤੇ ਦਸਵੰਧ ਕੱਢਣਾ। ਜਿਹੜੀ ਦਸਵੰਧ ਦਾ ਇਤਿਹਾਸ ਆ, ਇਹ ਬੜਾ ਲੰਬਾ ਚੌੜਾ ਆ। ਸਾਡੇ ਤਰਨਾ ਦਲ ਤੇ ਬੁੱਢਾ ਦਲ ਹੁੰਦਾ ਸੀ, ਨੌਜਵਾਨਾਂ ਨੇ ਜੂਝ ਕੇ ਸ਼ਹੀਦੀਆਂ ਪਾਉਣੀਆਂ, ਪਿੱਛੋਂ ਪਰਿਵਾਰ ਕਿਹਨੇ ਸਾਂਭਣਾ ਸੀ?
ਜੀ ਜੀ
ਇਹ ਗੁਰੂ ਸਾਹਿਬ ਨੇ ਫੌਜ ਪੈਦਾ ਕੀਤੀ ਸੀ। ਫੌਜ ਫੌਜ ਦੇ ਵਿੱਚ ਲੋਕਾਂ ਨੇ ਸ਼ਹੀਦ ਵੀ ਹੋਣਾ, ਪਿੱਛੇ ਮਾਵਾਂ ਨੇ ਵੀ ਰਹਿਣਾ, ਧੀਆਂ ਨੇ ਵੀ ਰਹਿਣਾ, ਪੁੱਤਰਾਂ ਨੇ ਵੀ ਰਹਿਣਾ, ਸਿੰਘਣੀਆਂ ਨੇ ਵੀ ਰਹਿਣਾ। ਦਸਵੰਧ ਦਾ ਮਤਲਬ ਹੀ ਇਹ ਸੀ ਉਹਨਾਂ ਪਰਿਵਾਰਾਂ ਦੀ ਸਹਾਇਤਾ ਕਰਨੀ, ਉਹਨਾਂ ਦੀ ਸਾਰ ਲੈਣੀ।
ਜੀ।
ਇਹ ਦਸਵੰਧ ਆ।
ਬਿਲਕੁਲ ਜੀ, ਸਤਿਗੁਰੂ ਕਿਰਪਾ ਕਰਨ ਅਤੇ ਤੁਸੀਂ ਇਸ ਸਿਲਸਿਲੇ ਨੂੰ ਜਾਰੀ ਰੱਖਿਓ। ਸਾਡਾ ਢੰਗ ਤਰੀਕਾ ਪਾਰਦਰਸ਼ੀ ਹਮੇਸ਼ਾ ਰਿਹਾ ਅਤੇ ਇਸ ਤਰ੍ਹਾਂ ਹੀ ਰਹੇਗਾ। ਇਹ ਸਾਡਾ ਕਹਿ ਲਓ ਵੀ ਇੱਕ ਐਸਾ ਸਥਾਨ ਆ ਕਿ ਭਾਈ ਜਗਦੀਸ਼ ਸਿੰਘ ਜੀ ਵਡਾਲਾ ਜੀ ਸਾਨੂੰ ਸਹਿਯੋਗ ਕਰਦੇ ਨੇ, ਆਈਆਂ ਸੰਗਤਾਂ ਲਈ ਕਈ ਵਾਰੀ ਜਲ ਪਾਣੀ ਦੀ ਸੇਵਾ ਵੀ ਕੋਲੋਂ ਕਰ ਦਿੰਦੇ ਆ। ਹਾਲਾਂਕਿ ਇੱਕ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਅਸੀਂ ਕਈ ਵਾਰੀ ਕਹਿੰਦੇ ਹਾਂ ਵੀ ਇਹਨਾਂ ਦਾ ਵੀ ਹੱਕ ਬਣਦਾ ਵੀ ਇਹਨਾਂ ਨੂੰ ਵੀ ਸੇਵਾ ਦਿੱਤੀ ਜਾਏ, ਇਹ ਸਗੋਂ ਸੇਵਾ ਸਾਨੂੰ ਮੋੜ ਦਿੰਦੇ ਨੇ ਕਈ ਵਾਰੀ ਵੀ ਨਹੀਂ ਕੋਈ ਗੱਲ ਨਹੀਂ, ਤੁਸੀਂ ਜਿਹੜੇ ਪਰਿਵਾਰ ਲੋੜਵੰਦ ਨੇ, ਕਿਉਂਕਿ ਇਹਨਾਂ ਦੇ ਬੱਚੇ ਹੁਣ ਸੈੱਟ ਨੇ, ਇਹ ਸੇਵਾ ਕਰਦੇ ਨੇ ਵੀ ਨਹੀਂ ਤੇ ਇਹ ਤਿੰਨ ਭਰਾ ਅੱਜ ਅੱਧਾ ਪਿੰਡ ਬਣਿਆ ਹੁੰਦਾ। ਹਾਂਜੀ, ਅੱਜ ਉਹਨਾਂ ਦੇ ਵੀ ਬੱਚੇ ਅਗਾਂਹ ਕਿਤੇ ਵਿਦੇਸ਼ਾਂ 'ਚ ਸੈੱਟ ਹੁੰਦੇ, ਪਰ ਫਿਰ ਵੀ ਚਲੋ ਬੜਾ ਇੱਥੇ ਸਤਿਕਾਰ ਆ ਅਤੇ ਸਾਨੂੰ ਬੜੀ ਤਸੱਲੀ ਹੁੰਦੀ ਆ ਜਦੋਂ ਇੱਥੇ ਆਈਦਾ ਅਤੇ ਇੰਝ ਹੀ ਲੱਗਦਾ ਗੁਰੂ ਘਰ 'ਤੇ ਆਪਣਾ ਘਰ ਵਾਂਗਾ ਵਰਗਾ ਹੀ ਹੁੰਦਾ। ਪਰ ਇਹਨਾਂ ਦੀ ਇੱਥੇ ਪ੍ਰਬੰਧ ਹੇਠ ਜਦੋਂ ਆਈਦਾ ਫਿਰ ਇੱਕ ਫੋਨ 'ਤੇ ਹੀ ਸਾਰੇ ਪ੍ਰਬੰਧ ਹੋ ਜਾਂਦੇ ਆ, ਸਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ। ਅਤੇ ਬਹੁਤ ਬਹੁਤ ਧੰਨਵਾਦ ਭਾਈ ਜਗਦੀਸ਼ ਸਿੰਘ ਜੀ ਆਪ ਜੀ ਦਾ ਵੀ, ਅਤੇ ਆਪ ਜੀ ਦੇ ਸ਼ਹੀਦ ਭਰਾਵਾਂ ਨੂੰ ਵੀ ਹਮੇਸ਼ਾ ਅਸੀਂ ਸਿਰ ਝੁਕਾਉਂਦੇ ਹਾਂ। ਤਮਾਮ ਸ਼ਹੀਦ ਪਰਿਵਾਰਾਂ ਨੂੰ ਸਾਡਾ ਸਿਰ ਝੁਕਦਾ, ਔਰ ਜਦ ਤੱਕ ਜਾਨ 'ਚ ਜਾਨ ਆ, ਸੰਗਤ ਦਾ ਸਹਿਯੋਗ ਆ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਸਿਰ 'ਤੇ ਬਣਿਆ ਰਹੇਗਾ ਅਤੇ ਸੇਵਾ ਦਾ ਸਿਲਸਿਲਾ ਸਤਿਗੁਰੂ ਜੀ ਦੇ ਹੁਕਮ 'ਚ ਚੱਲਦਾ ਰਹੇਗਾ। ਕਿਉਂਕਿ ਬੜਿਆਂ ਲੋਕਾਂ ਨੇ ਸੇਵਾ ਸਾਡੇ ਨਾਲ ਕੀਤੀ, ਮੁੜ ਕੇ ਹੱਥ ਪਿਛਾਂਹ ਖਿੱਚੇ, ਕਈ ਕੁਝ ਆਪ ਹੀ ਸੇਵਾ ਕਰਨ ਵਾਲਿਆਂ ਨੇ ਸੇਵਾ ਨੂੰ ਰੋਕਣ ਦਾ ਵੀ ਯਤਨ ਕੀਤਾ ਵੀ ਕਈ ਵਾਰੀ ਕਈ ਬੰਦੇ ਦੇ ਮਨ 'ਚ ਇੱਕ ਐਸੀ ਈਗੋ ਬਣ ਜਾਂਦੀ ਆ ਵੀ ਮੈਂ ਸੇਵਾ ਕਰਦਾ ਤੇ ਹੁਣ ਮੈਂ ਹੀ ਕਰਾਂ, ਹੋਰ ਨਾ ਕੋਈ ਕਰੇ। ਸਾਨੂੰ ਇਹ ਹੁੰਦਾ ਵੀ ਸਾਰੇ ਰਲ ਮਿਲ ਕੇ ਕਰਨ। ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ ਆਪ ਸਭ ਦੀ ਕਿ ਤੁਸੀਂ ਇੱਥੇ ਪਹੁੰਚੇ ਹੋ। ਤੇ ਇਸੇ ਤਰ੍ਹਾਂ ਹੀ ਜਦੋਂ ਵੀ ਤੁਹਾਨੂੰ ਅਸੀਂ ਕਿਤੇ ਭਾਈ ਸੁਲਤਾਨ ਸਿੰਘ ਵਰਗਾ ਕੋਈ ਸਾਡੇ ਕੋਲ ਪਹੁੰਚੇਗਾ, ਅਸੀਂ ਤੁਹਾਨੂੰ ਫੋਨ ਕਰਦੇ ਰਵਾਂਗੇ ਤੇ ਜਿੱਥੇ ਕੋਈ ਪਰਿਵਾਰ ਨਹੀਂ ਸਾਡੇ ਤੱਕ ਪਹੁੰਚ ਸਕਦਾ, ਉੱਥੇ ਅਸੀਂ ਉਹਨਾਂ ਦੇ ਘਰ ਵੀ ਪਹੁੰਚ ਕੇ ਸੇਵਾ ਪਹੁੰਚਾਵਾਂਗੇ। ਬਹੁਤ ਮਿਹਰਬਾਨੀ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਜਿਉਂਦੇ ਵਸਦੇ ਰਹੋ। ਤੇ ਭਾਈ ਸਾਹਿਬ ਹੋਣਾਂ ਨੇ ਕੋਈ ਜਲ ਪਾਣੀ ਦਾ ਪ੍ਰਬੰਧ ਕੀਤਾ ਆਪ ਸਭ ਸ਼ਹੀਦ ਪਰਿਵਾਰਾਂ ਦੇ ਲਈ, ਤੇ ਉਹ ਜਲ ਪਾਣੀ ਛਕ ਕੇ ਫੇਰ ਆਪਾਂ ਜਾਣਾ ਜੀ। ਬਹੁਤ ਧੰਨਵਾਦ ਭਾਈ ਸੁਲਤਾਨ ਸਿੰਘ ਜੀ ਆਪ ਜੀ ਦਾ ਵੀ, ਜਿਉਂਦੇ ਵਸਦੇ ਰਹੋ।
ਵਾਹਿਗੁਰੂ।
ਹੁਣ ਤੁਸੀਂ ਸਾਡੇ ਨਾਲ ਜਲ ਪਾਣੀ ਤੁਸੀਂ ਵੀ ਛਕਣਾ, ਨਾਲੇ ਸ਼ਹੀਦ ਪਰਿਵਾਰਾਂ ਦੇ ਨਾਲ ਇੱਕ ਵਾਰੀ ਤੁਹਾਡੀ ਜਾਣ ਪਛਾਣ ਫੇਰ ਹੋ ਜਾਏਗੀ।
ਚਲੋ,
ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।